ਬਤੌਰ ਸਿੱਖ ਅਸੀਂ ਆਪਣੇ ਗੁਰੂ ਸਾਹਿਬ ਦੇ ਜਨਮ ਦਿਨ ਦੀਆਂ ਤਰੀਕਾਂ ਤੱਕ ਪੱਕੇ ਤੌਰ 'ਤੇ ਤੈਅ ਨਹੀਂ ਕਰ ਸਕੇ, ਪਰ ਜੇਕਰ ਅਸੀਂ ਇਹ ਨਹੀਂ ਵੀ ਕਰ ਸਕੇ, ਘੱਟੋ ਘੱਟ ਆਪਣੇ ਤਿਉਹਾਰਾਂ ਨੂੰ ਮਨਾਉਣ ਦਾ ਤਰੀਕਾ ਹੀ ਬਦਲ ਲਈਏ। ਜਦੋਂ ਅਸੀਂ ਸੱਭਿਆਚਾਰਕ ਤੌਰ 'ਤੇ, ਭਾਈਚਾਰਕ ਤੌਰ 'ਤੇ ਹਿੰਦੂ ਭਰਾਵਾਂ ਦੇ ਨਾਲ ਦੀਵਾਲੀ ਦਾ ਤਿਉਹਾਰ ਮਨਾਉਂਦੇ ਹਾਂ, ਉਦੋਂ ਅਸੀਂ ਗੁਰੂ ਸਾਹਿਬ ਦੀ ਸਿੱਖਿਆ ਨੂੰ ਇੱਕਦਮ ਭੁੱਲ ਜਾਂਦੇ ਹਾਂ। ਅਸੀਂ ਭੁੱਲ ਜਾਂਦੇ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਵੈਸੇ ਸ਼੍ਰੀ ਰਾਮ ਜੀ ਵੀ ਸਾਨੂੰ ਦੀਵਾਲੀ ਵਾਲੇ ਦਿਨ ਕੋਈ ਆਤਿਸ਼ਬਾਜ਼ੀ ਚਲਾ ਕੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਨ ਦਾ ਕੋਈ ਸੰਦੇਸ਼ ਦੇ ਕੇ ਨਹੀਂ ਗਏ। ਦੀਵਾਲੀ ਦੀਪਾਂ ਦਾ ਤਿਉਹਾਰ ਹੈ ਅਤੇ ਦੀਪਮਾਲਾ ਦੇ ਨਾਲ ਹੀ ਸੁੰਦਰ ਲੱਗਦਾ ਹੈ। ਅਸੀਂ ਇਸ ਮਹੱਤਵ ਨੂੰ ਬਿਲਕੁਲ ਹੀ ਆਪਣੇ ਮਨੋਂ ਵਿਸਾਰ ਦਿੰਦੇ ਹਾਂ। ਇੱਕ ਪਾਸੇ ਤਾਂ ਨਾੜਾਂ ਨੂੰ ਸਾੜਨ ਕਰਕੇ ਵੱਡੇ ਪੱਧਰ 'ਤੇ ਪੋਲੂਸ਼ਨ ਹੋ ਰਿਹਾ ਹੈ, ਦੂਜੇ ਪਾਸੇ ਹੀ ਆਤਿਸ਼ਬਾਜ਼ੀ ਚਲਾ ਕੇ ਇਸ ਪੋਲੂਸ਼ਨ ਵਿੱਚ ਹੋਰ ਵਾਧਾ ਕਰਦੇ ਹਾਂ। ਇੱਥੇ ਮੈਨੂੰ ਬੁੱਲ੍ਹੇ ਸ਼ਾਹ ਯਾਦ ਆ ਰਹੇ ਹਨ। ਉਹ ਕਹਿੰਦੇ ਨੇ ਕਿ ਰੱਬ ਨੂੰ ਕੀ ਪਾਉਣਾ, ਇੱਧਰੋਂ ਪੁੱਟਣਾ ਅਤੇ ਇੱਧਰ ਲਾਉਣਾ। ਹੁਣ ਹੋਣਾ ਤਾਂ ਇਹ ਚਾਹੀਦਾ ਸੀ ਕਿ ਅਸੀਂ ਆਤਿਸ਼ਬਾਜ਼ੀ 'ਤੇ ਕੀਤਾ ਜਾ ਰਿਹਾ ਖਰਚਾ ਰੋਕ ਦਿੰਦੇ ਅਤੇ ਉੱਥੋਂ ਜੋ ਪੈਸੇ ਬਚਦੇ ਉਹਨੂੰ ਅਸੀਂ ਨਾੜ ਦੇ ਨਿਪਟਾਰੇ 'ਤੇ ਖਰਚ ਕਰ ਦਿੰਦੇ। ਹੁਣ ਅਸੀਂ ਕਰ ਕੀ ਰਹੇ ਹਾਂ ਕਿ ਇੱਕੋ ਦਮ ਅਸੀਂ ਆਪਣੀ ਮਿਹਨਤ ਬਚਾਈ, ਪੈਸਾ ਬਚਾਇਆ, ਨਾੜ ਸਾੜ ਦਿੱਤਾ ਅਤੇ ਮੁੜ ਕੇ ਜੋ ਸ਼ਾਇਦ ਪੈਸਾ ਬਚਿਆ ਉਹਦੇ ਲਈ ਅਸੀਂ ਜੋ ਝੂਠੀਆਂ ਖੁਸ਼ੀਆਂ ਖਰੀਦਦੇ ਹਾਂ। ਅਸੀਂ ਕੀ ਕੀਤਾ? ਅਸੀਂ ਖਰੀਦ ਲਈ ਆਤਿਸ਼ਬਾਜ਼ੀ ਅਤੇ ਮੁੜ ਕੇ ਹੋਰ ਪਟਾਕੇ ਚਲਾ ਕੇ ਹੋਰ ਪ੍ਰਦੂਸ਼ਣ ਕੀਤਾ। ਇੱਦਾਂ ਹੀ ਅਸੀਂ ਲੋਹੜੀ ਵਾਲੇ ਤਿਉਹਾਰ ਨੂੰ ਕਰਦੇ ਹਾਂ। ਉਸ ਤਿਉਹਾਰ ਦੀ ਜੋ ਸੱਭਿਆਚਾਰਕ ਮਹੱਤਤਾ ਹੈ, ਉਸ ਨੂੰ ਵੀ ਅਸੀਂ ਚਾਈਨਾ ਦੀ ਡੋਰ ਨਾਲ ਪਤੰਗਬਾਜ਼ੀ ਕਰਕੇ ਖਤਮ ਕਰਦੇ ਹਾਂ। ਅਸੀਂ ਕਿੰਨੇ ਪੰਛੀਆਂ, ਕਿੰਨੇ ਨੌਜਵਾਨਾਂ, ਬੱਚਿਆਂ ਅਤੇ ਬਜ਼ੁਰਗਾਂ ਦਾ ਨੁਕਸਾਨ ਕਰਦੇ ਹਾਂ, ਉਹਨਾਂ ਨੂੰ ਸੱਟਾਂ ਲਾਉਂਦੇ ਹਾਂ। ਫਿਰ ਗਲੀਆਂ ਨਾਲੀਆਂ ਵਿੱਚ ਉਹ ਡੋਰ ਰੁਲਦੀ ਫਿਰਦੀ ਰਹਿੰਦੀ ਹੈ ਅਤੇ ਸਾਡਾ ਬੜੇ ਵੱਡੇ ਪੱਧਰ 'ਤੇ ਨੁਕਸਾਨ ਕਰਦੀ ਹੈ। ਚਾਹੀਦਾ ਤਾਂ ਸਾਨੂੰ ਇਹ ਹੈ ਕਿ ਅਸੀਂ ਗੁਰੂ ਸਾਹਿਬ ਦੀ ਸਿੱਖਿਆ ਨੂੰ ਮਨ ਵਿੱਚ ਚੇਤੇ ਰੱਖੀਏ ਅਤੇ ਆਪਣੇ ਤਿਉਹਾਰਾਂ ਨੂੰ ਸਹਿਜਤਾ ਅਤੇ ਪਿਆਰ ਨਾਲ ਮਨਾਈਏ।